ਤੇ ਉਹਨਾਂ ਨੇ ਦੇਖਿਆ ਕਿ ਇੱਕ ਜਿਹੜੇ ਗਊ ਮਾਤਾ ਨੇ, ਉਹਨਾਂ ਦੀਆਂ ਜਿਹੜੀਆਂ ਲੱਤਾਂ ਵੀ ਬੰਨੀਆਂ ਸੀਗੀਆਂ ਤੇ ਮੂੰਹ ਵੀ ਬੰਨਿਆ ਹੋਇਆ ਸੀਗਾ ਤੇ ਨਹਿਰ ਦੇ ਵਿੱਚ ਕਿਸੇ ਨੇ ਸੁੱਟਿਆ ਸੀਗਾ। ਦੇਖੋ, ਅੱਜ ਕੱਲ੍ਹ ਤੇ ਨਸ਼ਾ ਵੀ ਇਸ ਤਰੀਕੇ ਦੇ ਨਾਲ ਵੱਧ ਚੁੱਕਾ ਹੋਇਆ ਵਾ, ਬਹੁਤ ਸਾਰੇ ਸ਼ਰਾਰਤੀ ਅਨਸਰ ਨੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ।
ਆ ਦੱਸ ਕੇ ਦਾ ਆਪਣਾ ਡੈਜੀਗੇਸ਼ਨ।
ਮੇਰਾ ਨਾਮ ਡਾਕਟਰ ਰੋਹਨ ਮਹਿਰਾ, ਰਾਸ਼ਟਰੀ ਅਧਿਅਕਸ਼ ਰਾਸ਼ਟਰ ਗੌਰਕਸ਼ਾ ਮਹਾਸੰਘ ਤੋਂ।
ਡਾਕਟਰ ਸਾਹਿਬ, ਕੀ ਇਹ ਮਾਮਲਾ ਜਿਹੜਾ ਗਾਉਂ ਦੀ ਜਿਹੜੀ ਆਹ ਪਾਣੀ ਰੁੜ ਕੇ ਆ ਰਹੀ ਹੈ?
ਹਾਂਜੀ, ਅੱਜ ਸਵੇਰੇ ਸਾਡੇ ਜਿਹੜੇ ਰੈਸਕਿਊ ਟੀਮ ਦੇ ਮਹਾਂ ਸਚਿਵ ਨੇ ਦੇਵ ਪਾਂਡੇ ਜੀ, ਉੱਥੋਂ ਨਿਕਲ ਰਹੇ ਸੀਗੇ ਚਾਂਟੀਵਿੰਡ ਨਹਿਰ ਦੇ ਕੋਲ ਕੋਟ ਮੀਤ ਸਿੰਘ ਜਿਹੜਾ ਤਰਨਤਾਰਨ ਰੋਡ 'ਤੇ ਪੈਂਦਾ, ਤੇ ਉਹਨਾਂ ਨੇ ਦੇਖਿਆ ਕਿ ਇੱਕ ਜਿਹੜੇ ਗਊ ਮਾਤਾ ਨੇ, ਉਹਨਾਂ ਦੀਆਂ ਜਿਹੜੀਆਂ ਲੱਤਾਂ ਵੀ ਬੰਨੀਆਂ ਸੀਗੀਆਂ ਤੇ ਮੂੰਹ ਵੀ ਬੰਨਿਆ ਹੋਇਆ ਸੀਗਾ ਤੇ ਨਹਿਰ ਦੇ ਵਿੱਚ ਕਿਸੇ ਨੇ ਸੁੱਟਿਆ ਸੀਗਾ। ਜਿਹਦੀ ਇਨਫੋਰਮੇਸ਼ਨ ਉਹਨਾਂ ਨੇ ਮੈਨੂੰ ਮੌਕੇ 'ਤੇ ਦਿੱਤੀ ਤੇ ਵੀਡੀਓ ਵਗੈਰਾ ਜਦੋਂ ਸੈਂਡ ਕੀਤੀਆਂ, ਮੈਂ ਤੁਰੰਤ ਜਿਹੜਾ ਏ ਸੀ ਪੀ ਸਾਊਥ ਨੇ ਉਹਨਾਂ ਨੂੰ ਇਨਫੋਰਮ ਕੀਤਾ। ਉਹਨਾਂ ਨੇ ਬਹੁਤ ਹੀ ਕੁਇਕ ਐਕਸ਼ਨ ਲੈਂਦੇ ਹੋਏ ਆਪਣੀ ਟੀਮ ਮੌਕੇ 'ਤੇ ਭੇਜੀ। ਉਸ ਤੋਂ ਬਾਅਦ ਅਸੀਂ ਜਿਹੜੇ ਐਨੀਮਲ ਹਸਬੈਂਡਰੀ ਦੇ ਡਿਪਟੀ ਡਾਇਰੈਕਟਰ ਨੇ ਡਾਕਟਰ ਨਵਰਾਜ, ਉਹਨਾਂ ਨਾਲ ਸੰਪਰਕ ਕੀਤਾ ਕਿ ਇਸ ਤਰੀਕੇ ਦੇ ਨਾਲ ਜਿਹੜੀ ਗਊ ਆ ਉਹਦੀ ਹੱਤਿਆ ਹੋ ਚੁੱਕੀ ਹੈ ਤੇ ਅਸੀਂ ਪੋਸਟਮਾਰਟਮ ਕਰਵਾਉਣਾ ਚਾਹੁੰਦੇ ਹਾਂ। ਉਹਨਾਂ ਨੇ ਵੀ ਬਿਨਾਂ ਕਿਸੇ ਦੇਰੀ ਤੋਂ ਆਪਣੀ ਪ੍ਰੋਪਰ ਜਿਹੜੀ ਟੀਮ ਭੇਜੀ ਹੈ ਜਾਂਚ ਕਰਨ ਵਾਸਤੇ। ਉਹਦੇ ਨਾਲ ਨਾਲ ਅਸੀਂ ਕਾਰਪੋਰੇਸ਼ਨ ਦੇ ਜਿਹੜੇ ਆਫਿਸਰ ਨੇ ਡਾਕਟਰ ਯੋਗੇਸ਼, ਉਹਨਾਂ ਨੂੰ ਵੀ ਕਾਲ ਕੀਤੀ ਸੀਗੀ ਕਿ ਆਪਣੀ ਅਸੀਂ ਕਿਸੇ ਤਰੀਕੇ ਦੇ ਨਾਲ ਇਹਦਾ ਰੈਸਕਿਊ ਕੀਤਾ ਜਾਏ, ਤੇ ਕਿਉਂਕਿ ਪੋਸੀਬਲ ਨਹੀਂ ਸੀਗਾ ਵਿਦਆਊਟ ਜੇ ਸੀ ਬੀ ਤੇ ਹੋਰ ਵੀ ਕੋ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਜ਼ਰੂਰਤ ਹੁੰਦੀਆਂ ਨੇ, ਉਹਨਾਂ ਸਭ ਸਾਨੂੰ ਪ੍ਰੋਵਾਈਡ ਕਰਵਾਇਆ। ਤੇ ਸਾਰੇ ਡਿਪਾਰਟਮੈਂਟ ਨੇ ਕੋਆਪਰੇਟ ਕਰਨ ਤੋਂ ਬਾਅਦ ਜਿਹੜੀ police ਨੇ ਬਹੁਤ ਹੀ ਕੁਇਕ ਐਕਸ਼ਨ ਲੈਂਦੇ ਹੋਏ ਜਿਹੜਾ ਪਰਚਾ ਜਿਹੜਾ ਦਰਜ ਕਰ ਲਿਆ। ਈਵਨ ਕਿ ਏ ਸੀ ਪੀ ਸਾਊਥ ਨੇ ਜਿਹੜੇ ਉਹਨਾਂ ਨੇ ਟੀਮਾਂ ਵੀ ਗਠਿਤ ਕੀਤੀਆਂ ਨੇ ਕਿ ਪਿੱਛੋਂ ਕਿੱਥੋਂ ਆਈ ਸੀਗੀ ਤੇ ਇਹਦੀ ਜਿਹੜੀ ਜਾਂਚ ਪ੍ਰੋਪਰ ਬਰੀਕੀ ਦੇ ਨਾਲ ਹੋਏਗੀ ਤੇ ਕੈਮਰੇ ਵਗੈਰਾ ਵੀ ਸਾਰੇ ਪ੍ਰੋਪਰ ਚੈੱਕ ਕੀਤੇ ਜਾਣਗੇ, ਕਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਨੇ ਜਿਹੜੇ ਬੇਜ਼ੁਬਾਨਾਂ ਦੇ ਨਾਲ ਇਸ ਤਰੀਕੇ ਦੇ ਨਾਲ ਅੱਤਿਆਚਾਰ ਕਰ ਰਹੇ ਨੇ। ਅਸੀਂ ਆਏ ਦਿਨ ਪੰਜਾਬ ਦੇ ਵਿੱਚ ਦੇਖ ਰਹੇ ਹਾਂ ਕਿ ਬਹੁਤ ਸਾਰੇ ਇਸ ਤਰੀਕੇ ਦੇ ਲੋਕ ਜਦੋਂ ਗਊਆਂ ਦਾ ਦੁੱਧ ਚੋ ਕੇ ਬਾਹਰ ਛੱਡ ਦਿੰਦੇ ਨੇ। ਪਿੱਛੇ ਜੇ ਅਸੀਂ ਦੇਖਿਆ ਸੀ ਕਿਸੇ ਨੇ ਖੇਤਾਂ ਦੇ ਵਿੱਚ ਲੱਤਾਂ ਕੱਟਤੀਆਂ ਸੀਗੀਆਂ ਕਿਸੇ ਗਊ ਦੀਆਂ, ਤੇ ਇਸੇ ਤਰੀਕੇ ਦੇ ਨਾਲ ਹੀ ਜਿਹੜਾ ਵਾ ਜਿਹੜਾ ਅੱਤਿਆਚਾਰ ਜਿਹੜਾ ਕੀਤਾ ਗਿਆ ਵਾ, ਹੁਣ ਦੁਬਾਰਾ ਦੇਖਣ ਦੇ ਵਿੱਚ ਆਇਆ ਕਿ ਕਿਸੇ ਬੇਜ਼ੁਬਾਨ ਦਾ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੂੰਹ ਵੀ ਬੰਨਿਆ ਗਿਆ ਸੀਗਾ ਤੇ ਜਿਹੜੀਆਂ ਲੱਤਾਂ ਵੀ ਬੰਨੀਆਂ ਗਈਆਂ ਸੀਗੀਆਂ।
ਡਾਕਟਰ ਸਾਹਿਬ, ਕਾਰਨ ਕੀ ਮੰਨਦੇ ਹੋ, ਇਹ ਕਿਉਂ ਕੀਤਾ ਕਿਸੇ ਨੇ ਅਟੈਕ?
ਦੇਖੋ, ਅੱਜ ਕੱਲ੍ਹ ਤੇ ਨਸ਼ਾ ਵੀ ਇਸ ਤਰੀਕੇ ਦੇ ਨਾਲ ਵੱਧ ਚੁੱਕਾ ਹੋਇਆ ਵਾ, ਬਹੁਤ ਸਾਰੇ ਸ਼ਰਾਰਤੀ ਅਨਸਰ ਨੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਬਾਕੀ ਮੈਂ D C P law and order ਨੇ ਜਿਹੜੇ ਤੇ ਪੰਜਾਬ police ਦੇ ਜਿਹੜੇ ਕਮਿਸ਼ਨਰ ਨੇ, ਉਹਨਾਂ ਨੂੰ ਵੀ ਅਪੀਲ ਕਰਦਾ ਕਿ ਇਹੋ ਜਿਹੇ ਲੋਕ ਨੇ ਜਿਹੜੇ ਉਹਨਾਂ ਨੂੰ ਜਲਦੀ ਸਲਾਖਾਂ ਦੇ ਪਿੱਛੇ ਲਿਆਇਆ ਜਾਏ ਤੇ ਜਲਦੀ ਇਨਕੁਆਇਰੀ ਕਰਕੇ ਇਹ ਜਿਹੜੇ ਬੰਦੇ ਫੜੇ ਜਾਣੇ ਚਾਹੀਦੇ ਨੇ। ਤੇ ਅਸੀਂ ਅੱਜ ਅਸ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ police ਨੇ ਬਹੁਤ ਹੀ ਅੱਛਾ ਰੋਲ ਇਹਦੇ ਵਿੱਚ ਅਦਾ ਕੀਤਾ। ਉਹਨਾਂ ਨੇ ਵਿਦਆਊਟ ਅ, ਦੇਰੀ ਕੀਤੇ ਪ੍ਰੋਪਰ ਜਿਹੜਾ ਐਕਸ਼ਨ ਲਿਆ।
ਕੀ ਐਕਸ਼ਨ ਲਿਆ ਸਰ ਪੁਲਿਸ?
ਉਹਨਾਂ ਨੇ ਜਿਹੜੀ ਐਫ ਆਈ ਆਰ ਜਿਹੜੀ ਅ, ਜਿਹੜੀਆਂ ਬਣਦੀਆਂ ਸੀਗੀਆਂ ਧਾਰਾਵਾਂ ਸਾਰੀਆਂ ਉਹਨਾਂ ਨੇ ਦਰਜ ਕੀਤੀਆਂ ਨੇ ਤੇ ਅਸੀਂ ਅੱਗੇ ਟੀਮਾਂ ਵੀ ਉਹਨਾਂ ਨੇ ਬਣਾਈਆਂ ਨੇ ਤੇ ਏ ਸੀ ਪੀ ਸਾਊਥ ਜਿਹੜੇ ਨੇ ਉਹ ਕੰਟੀਨਿਊਸਲੀ ਮੇਰੇ ਇਨ ਟੱਚ 'ਚ ਰਹੇ, ਉਹਨਾਂ ਤੇ ਕਾਫੀ ਕੋਆਪਰੇਟ ਕੀਤਾ।
ਪ੍ਰਸ਼ਾਸਨ ਤੋਂ ਹੋਰ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਇਸ ਤਰੀਕੇ ਦੇ ਲੋਕ ਨੇ ਜਿਹੜੇ ਤੇ ਉਹਨਾਂ ਤੇ ਜਿਹੜੀ ਪ੍ਰੋਪਰ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ। ਦੂਸਰੇ ਨੰਬਰ ਤੇ ਅਸੀਂ ਜਿਹੜੀ ਸ਼ੁਰੂ ਤੋਂ ਹੀ ਕਾਰਪੋਰੇਸ਼ਨ ਨੂੰ, ਜਿਹੜੇ ਕਮਿਸ਼ਨਰ ਸਾਹਿਬ ਨੇ, ਉਹਨਾਂ ਨੂੰ ਬਹੁਤ ਵਾਰੀ ਕਹਿ ਚੁੱਕੇ ਹਾਂ ਕਿ ਜਿਹੜੇ ਡੇਅਰੀ ਵਾਲੇ ਗਊਆਂ ਬੁੱਢੀਆਂ ਹੋਣ ਤੋਂ ਬਾਅਦ ਸੜਕ ਦੇ ਉੱਪਰ ਛੱਡ ਰਹੇ ਨੇ, ਉਹਨਾਂ ਤੇ ਕਾਰਪੋਰੇਸ਼ਨ ਹੁਣ ਤੱਕ ਕੀ ਕਾਰਵਾਈ ਕਰ ਰਹੀ ਹੈ? ਇੱਕ ਮਾਮੂਲੀ ਜਿਹਾ ਜਿਹੜਾ ਜੁਰਮਾਨਾ ਲਗਾ ਕੇ, ਪੰਜ ਹਜ਼ਾਰ ਦਾ ਜਿਹੜਾ ਜੁਰਮਾਨਾ ਲਗਾ ਕੇ ਉਹਨਾਂ ਦੀਆਂ ਜਿਹੜੇ ਗਊਆਂ ਬਾਹਰ ਛੱਡਦੇ ਨੇ, ਉਹਨਾਂ ਨੂੰ ਵਾਪਸ ਦੇ ਦਿੱਤੀਆਂ ਜਾਂਦੀਆਂ ਨੇ। ਅਸੀਂ ਚਾਹੁੰਦੇ ਹਾਂ ਕਿ ਇੱਕ ਵਾਰੀ ਜਦੋਂ ਕਾਰਪੋਰੇਸ਼ਨ ਉਹਨਾਂ ਦੀ ਗਊ ਜਿਹੜੀ ਉਹ ਬਾਹਰ ਸੜਕ ਤੇ ਕੱਢਦੇ ਨੇ, ਜਿਹਦੇ ਕਰਕੇ ਲੋਕ ਵੀ ਜ਼ਖਮੀ ਹੁੰਦੇ ਨੇ ਤੇ ਗਊਆਂ ਦਾ ਵੀ ਐਕਸੀਡੈਂਟ ਹੁੰਦਾ, ਤੇ ਉਹ ਵਾਪਸ ਨਾ ਕੀਤੀਆਂ ਜਾਣ ਤੇ ਜਿਹੜੀਆਂ ਸੜਕਾਂ ਦੇ ਉੱਪਰ ਗਊਆਂ ਨੇ, ਅਸੀਂ punjab sarkar ਨੂੰ ਅਪੀਲ ਕਰਦੇ ਹਾਂ, ਭਗਵੰਤ ਮਾਨ ਸਰਕਾਰ ਜਦੋਂ ਆਈ ਸੀਗੀ ਵੀ ਕਾਊ ਸੈਸ ਬਹੁਤ ਜ਼ਿਆਦਾ ਜਿਹੜਾ punjab sarkar ਇਕੱਠਾ ਕਰ ਚੁੱਕੀ ਹੈ ਕਾਫੀ ਸਾਲਾਂ ਦੇ ਵਿੱਚ, ਤੇ ਅਸੀਂ ਉਹਨਾਂ ਤੋਂ ਕਾ- ਅਪੀਲ ਕਰਦੇ ਹਾਂ ਕਿ ਜਿਹੜੀਆਂ ਸੜਕਾਂ ਤੇ ਗਊਆਂ ਨੇ ਉਹਨਾਂ ਨੂੰ ਪ੍ਰੋਪਰ ਜਿਹੜਾ ਸ਼ੈੱਡ ਪ੍ਰੋਵਾਈਡ ਕਰਨ ਤੇ ਜਲਦੀ ਤੋਂ ਜਲਦੀ ਇਹਨਾਂ ਦਾ ਰੱਖ ਰਖਾਵ ਹੋਏ।